ਜਾਂ ਤਾਂ ਲੋਕਾਂ ਨੂੰ ਸ਼ਰਮ ਦਾ ਘਾਟਾ ਜਾਂ ਫਿਰ ਛਿੱਤਰਾਂ ਦਾ। ਕੁਝ ਲੋਕ ਅਜਿਹੀਆਂ ਹਰਕਤਾਂ ਕਰਦੇ ਨੇ ਜਿਸ ਦੇ ਨਾਲ ਕਈ ਵਾਰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਅਤੇ ਲੋਕ ਉਹਨਾਂ ਦਾ ਵਿਰੋਧ ਵੀ ਕਰਦੇ ਨੇ, ਫਿਰ ਮਾਫੀ ਦੀ ਵੀਡੀਓ ਵੀ ਸਾਹਮਣੇ ਆ ਜਾਂਦੀ ਹੈ। ਪਰ ਅਜਿਹੀਆਂ ਹਰਕਤਾਂ ਪਹਿਲਾਂ ਕਰਨੀਆਂ ਹੀ ਕਿਉਂ ਜੇ ਤੁਹਾਨੂੰ ਮਾਫੀ ਮੰਗਣੀ ਪਵੇ? ਪਰ ਹਜੇ ਮਾਫੀ ਤਾਂ ਨਹੀਂ ਮੰਗੀ ਗਈ। ਕੁਝ ਤਸਵੀਰਾਂ ਜਿਹੜੀਆਂ ਨੇ Guru Nanak Dev Ji ਦੀਆਂ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਛੇੜਛਾੜ ਕੀ ਕਰਕੇ ਉਹ ਤਸਵੀਰਾਂ ਜਿਹੜੀਆਂ A I ਦੇ ਥਰੂ ਬਣਾਈਆਂ ਗਈਆਂ, ਫਿਰ ਆਪਣੇ ਪੇਜ ਤੇ ਵਾਇਰਲ ਕੀਤੀਆਂ ਗਈਆਂ। ਇੱਕ ਵਿਅਕਤੀ ਹੈ ਰਵੀ ਥ੍ਰੀ ਰਾਠੀ ਕਰਕੇ ਜਿਹੜਾ ਉਸ ਦਾ ਪੇਜ ਹੈ, ਉਸ ਤੇ ਉਹ ਵੀਡੀਓਜ਼ ਪਾਈਆਂ ਗਈਆਂ। ਉਸ ਵੀਡੀਓਜ਼ ਦੇ ਉੱਪਰ ਜੋ ਸ਼ਬਦ ਲਿਖੇ ਗਏ ਨੇ, ਉਹਨਾਂ ਤਸਵੀਰਾਂ ਦੇ ਉੱਪਰ ਜੋ ਸ਼ਬਦ ਲਿਖੇ ਗਏ ਨੇ Guru Nanak Dev Ji ਦੀ ਤਸਵੀਰਾਂ ਤੇ, ਉਹ ਸ਼ਬਦ ਬੜੇ ਹੀ ਬੇਕਾਰ ਨੇ। ਉਹਨਾਂ ਲਈ ਜੋ ਉਹਨਾਂ ਦੀਆਂ ਵੀਡੀਓ, ਜਿਹੜੀਆਂ ਉਹਨਾਂ ਦੀਆਂ ਤਸਵੀਰਾਂ Guru Nanak Dev Ji ਦੀਆਂ A I ਦੇ ਨਾਲ ਕ੍ਰੀਏਟ ਕਰਕੇ, ਜਨਰੇਟ ਕਰਕੇ ਆਪਣੇ ਪੇਜ ਦੇ ਵੱਲੋਂ, ਆਪਣੇ ਪੇਜ ਤੇ ਉਸ ਵਿਅਕਤੀ ਦੇ ਵੱਲੋਂ ਪਾਈਆਂ ਗਈਆਂ, ਲੋਕਾਂ ਦੇ ਵੱਲੋਂ ਉਸ ਦਾ ਭਾਰੀ ਵਿਰੋਧ ਕੀਤਾ ਜਾ ਰਿਹਾ ਤੇ ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਜਿਸ ਤੋਂ ਬਾਅਦ ਸਿੱਖ ਪੰਥ ਦੇ ਵੱਲੋਂ, ਪੰਜਾਬੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਵਿਅਕਤੀ ਨੇ, ਜਿਸ ਨੇ ਵੀ ਇਹ ਫੋਟੋਜ਼ ਜਿਹੜੀਆਂ ਨੇ A I ਦੇ ਨਾਲ ਬਣਾ ਕੇ ਵਿਗਾੜ ਕੇ ਪੇਸ਼ ਕਰ ਕੀਤੀਆਂ ਨੇ, ਉਸ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। Punjab ਸਰਕਾਰ ਅਤੇ S G P C ਜਿਹੜੀ ਹੈ ਪੂਰੀ ਇਸ ਤੇ ਧਿਆਨ ਦੇਵੇ ਅਤੇ ਉਸ ਵਿਅਕਤੀ ਤੇ ਸਖਤ ਤੋਂ ਸਖਤ ਕਾਰਵਾਈ ਕਰੇ ਜਿਸ ਨੇ ਇਹਨਾਂ ਫੋਟੋਜ਼ ਨੂੰ ਐਡਿਟ ਕਰਕੇ ਅਤੇ ਗਲਤ ਤਰੀਕੇ ਦੇ ਨਾਲ ਛੇੜਛਾੜ ਕਰਕੇ ਪੇਸ਼ ਕੀਤਾ ਹੈ। ਪਹਿਲਾਂ ਤੁਹਾਨੂੰ ਤਸਵੀਰਾਂ ਵੀ ਕੁਝ ਦਿਖਾ ਦਿੰਦੇ ਹਾਂ। ਪੂਰੀਆਂ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਉਸ ਦੇ ਵਿੱਚ ਜੋ ਸ਼ਬਦ ਲਿਖੇ ਗਏ ਨੇ, ਉਹ ਸ਼ਬਦ ਅਸੀਂ ਤੁਹਾਨੂੰ social media ਦੀ ਗਾਈਡਲਾਈਨਸ ਦੇ ਹਿਸਾਬ ਦੇ ਨਾਲ ਤੁਹਾਨੂੰ ਨਹੀਂ ਦਿਖਾ ਸਕਦੇ। ਹੁਣ ਦੇਖਣਾ ਹੋਵੇਗਾ ਕਿ ਫੋਟੋਜ਼ ਵਾਇਰਲ ਹੋਣ ਤੋਂ ਬਾਅਦ, ਇਸ ਵਿਅਕਤੀ ਦੀ ਆਈਡੀ ਸਾਹਮਣੇ ਆਉਣ ਤੋਂ ਬਾਅਦ ਐਸਜੀਪੀਸੀ ਜਾਂ ਫਿਰ Punjab ਸਰਕਾਰ ਕੋਈ ਇਸ ਤੇ ਸਖਤ ਠੋਸ ਕਦਮ ਚੁੱਕਦੀ ਹੈ ਜਾਂ ਫਿਰ ਨਹੀਂ। ਪਹਿਲਾਂ ਹੀ ਹਰ ਕਿਸੇ ਦੇ ਵੱਲੋਂ ਕਿਹਾ ਗਿਆ ਹੈ ਕਿ A I ਦੇ ਨਾਲ ਵੀਡੀਓਜ਼ ਅਤੇ ਫੋਟੋਜ਼ ਐਡਿਟ ਕੀਤੀਆਂ ਜਾਂਦੀਆਂ ਨੇ। ਕਈ ਵਾਰ ਸਾਫ਼ ਸੁਥਰੀ ਫੋਟੋ ਨੂੰ ਐਡਿਟ ਕਰਕੇ ਅਸ਼ਲੀਲ ਬਣਾ ਦਿੱਤਾ ਜਾਂਦਾ ਹੈ। A I ਬੇਹੱਦ ਖਤਰਨਾਕ ਸਾਬਿਤ ਹੋ ਰਿਹਾ, ਜਿੱਥੇ A I ਨੇ ਪਹਿਲਾਂ ਲੋਕਾਂ ਨੂੰ ਸਹੂਲਤ ਦਿੱਤੀ, ਕੰਮ ਦਿੱਤਾ, ਅਤੇ ਦੂਜੇ ਪਾਸੇ ਜੇ ਕਹਿ ਲਈਏ ਕਿ A I the negative point ਵੀ ਬੇਹੱਦ ਸਾਹਮਣੇ ਆ ਰਹੇ ਨੇ। ਇਸ ਦਾ ਰੂਲ ਹੋਣੇ ਚਾਹੀਦੇ ਨੇ, ਕੋਈ ਕ੍ਰਾਈਟੇਰੀਆ ਹੋਣਾ ਚਾਹੀਦਾ ਜਾਂ ਫਿਰ ਕੁਝ ਪਾਬੰਦੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਕੁਝ ਕੁ ਲੋਕ ਹੀ ਇਸ ਨੂੰ ਵਰਤਣੇ ਚਾਹੀਦੇ ਨੇ ਜਾਂ ਕੰਪਨੀ, ਕਿਸੇ ਕੰਪਨੀ ਦੇ ਲਈ ਇਹ ਹੋ ਸਕਦਾ।
ਹਰ ਕੋਈ ਵਿਅਕਤੀ A I ਨੂੰ ਵਰਤ ਕੇ ਕਿਸੇ ਦੀ ਕੋਈ ਘਟੀਆ ਵੀਡੀਓ ਬਣਾ ਰਿਹਾ, ਕਿਸੇ ਦੀ ਕੋਈ ਘਟੀਆ ਤਸਵੀਰ ਬਣਾ ਰਿਹਾ। ਇਸ ਤੋਂ ਬਾਅਦ ਜੇ ਗੱਲ ਕਰ ਲਈਏ, ਲੋਕਾਂ ਨੂੰ ਇਸ ਦਾ ਖਾਮਿਆਜ਼ਾ ਵੀ ਭੁਗਤਣਾ ਪੈ ਰਿਹਾ। ਹੁਣ ਦੇਖਣਾ ਹੋਵੇਗਾ ਕਿ ਕੀ ਕਾਰਵਾਈ ਹੋਵੇਗੀ, ਕਿੰਨੀ ਕੁ ਪਾਬੰਦੀ ਹੋਵੇਗੀ ਜਾਂ ਫਿਰ ਕਿੰਨੀ ਕੁ ਸਖਤਾਈ ਹੋਵੇਗੀ ਉਸ ਵਿਅਕਤੀ ਤੇ, ਕੀ ਜਿਹੜਾ ਆ ਕਾਨੂੰਨੀ ਕਾਰਵਾਈ ਹੋਵੇਗੀ, ਵਿਅਕਤੀ ਦੀ ਆਈਡੀ ਫੇਕ ਹੈ ਜਾਂ ਫਿਰ ਓਰੀਜਨਲ ਹੈ, ਇਹ ਵੀ ਦੇਖਣਾ ਹੋਵੇਗਾ।